ਤੇ ਰਿਹਾਈ ਦਾ ਇੰਤਜ਼ਾਰ ਆਖਿਰਕਾਰ ਖਤਮ ਹੋਇਆ। ਅੱਜ ਨਾਭਾ ਜੇਲ੍ਹ ਤੋਂ ਬਾਹਰ ਆਉਣਗੇ BikramSinghMajithia। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਜੋ ਕਿ supremecourt ਤੋਂ ਆਰਡਰ ਜਾਰੀ ਹੋਈ ਸੀ, ਸੋਮਵਾਰ ਨੂੰ supremecourt ਨੇ ਮਜੀਠੀਆ ਦੀ ਜ਼ਮਾਨਤ ਮਨਜ਼ੂਰ ਕੀਤੀ ਸੀ। ਅੱਜ ਮੋਹਾਲੀ ਟ੍ਰਾਇਲ ਕੋਰਟ ਦੇ ਵਿੱਚ ਸ਼ਰਤਾਂ ਤੈਅ ਹੋਣਗੀਆਂ। ਬੀਤੇ ਵਰੇ BikramSinghMajithia ਨੂੰ ਜੋ ਕਿ ਗ੍ਰਿਫਤਾਰ ਕੀਤਾ ਗਿਆ ਸੀ। ਦੱਸ ਦਈਏ ਕਿ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਰਿਹਾਇਸ਼ ਤੋਂ BikramSinghMajithia ਦੀ ਗ੍ਰਿਫਤਾਰੀ ਹੁੰਦੀ ਹੈ। ਤਾਂ ਅੱਜ ਮੋਹਾਲੀ ਟ੍ਰਾਇਲ ਕੋਰਟ ਸ਼ਰਤਾਂ ਤੈਅ ਕਰੇਗੀ। BikramSinghMajithia ਜਿਨ੍ਹਾਂ ਦੀ ਰਿਹਾਈ ਦਾ ਇੰਤਜ਼ਾਰ ਜੋ ਕਿ ਕੀਤਾ ਜਾ ਰਿਹਾ ਸੀ ਤੇ ਉਡੀਕ ਆਖਿਰਕਾਰ ਖਤਮ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਾਡੇ ਵੱਖ-ਵੱਖ ਸਹਿਯੋਗੀ ਨੇ ਜੋ ਗਰਾਊਂਡ ਜ਼ੀਰੋ ਤੋਂ ਲਗਾਤਾਰ ਬਣੇ ਹੋਏ ਆ, ਵੱਖ-ਵੱਖ ਪਹਿਲੂਆਂ ਤੋਂ ਉਹਨਾਂ ਤੋਂ ਅਪਡੇਟ ਲਵਾਂਗੇ। ਸਹਿਯੋਗੀ ਜੋ ਦਮਨਪ੍ਰੀਤ ਸਿੰਘ ਹੈ ਨਾਭਾ ਜੇਲ੍ਹ ਤੋਂ ਬਾਹਰ ਸਾਡੇ ਨਾਲ ਲਾਈਵ ਜੁੜੇ ਹੋਏ ਨੇ, ਜਸਪ੍ਰੀਤ ਸਿੰਘ ਅਸ਼ਕ ਵੀ ਨਾਭਾ ਜੇਲ੍ਹ ਦੇ ਬਾਹਰੋਂ ਲਾਈਵ ਜੁੜੇ ਹੋਏ ਨੇ ਤੇ ਮਨਜੋਤ ਸਿੰਘ ਕੰਗ ਸਾਡੇ ਨਾਲ ਮੋਹਾਲੀ ਕੋਰਟ ਦੇ ਬਾਹਰੋਂ ਲਾਈਵ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਦਮਨ ਦਾ ਰੁਖ ਕਰ ਲੈਂਦੇ। ਦਮਨ, ਤੁਸੀਂ ਸਵੇਰ ਤੋਂ ਹੀ ਸਾਨੂੰ ਰਿਪੋਰਟ ਕਰ ਰਹੇ ਹੋ BikramSinghMajithia ਜੋ ਕਿ ਕੁਝ ਹੀ ਸਮੇਂ ਦੇ ਬਾਅਦ ਜੇਲ੍ਹ ਤੋਂ ਬਾਹਰ ਆਉਣਗੇ, ਕਿਸ ਤਰੀਕੇ ਦਾ ਮਾਹੌਲ ਜੋ ਕਿ ਨਾਭਾ ਜੇਲ੍ਹ ਦੇ ਬਾਹਰ ਨਜ਼ਰ ਆ ਰਿਹਾ, ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਹੋਏ ਹੈ, ਸੁਰੱਖਿਆ ਦੇ ਵਿੱਚ ਇਜ਼ਾਫਾ ਕੀਤਾ ਗਿਆ, ਕੀ ਕੁਝ ਹੁਣ ਤੱਕ ਦੇ ਡਿਟੇਲਸ ਨੇ?
ਦੇਖੋ ਕੁਲਵਿੰਦਰ, ਇਸ ਵਕਤ ਇਹ ਉਹ ਤਸਵੀਰਾਂ ਨੇ ਜਿੱਥੇ shiromaniakalidal ਦੇ ਵਰਕਰ ਨੇ ਔਰ ਜਸਪ੍ਰੀਤ ਜਿੱਥੇ ਖੜੇ ਨੇ ਉਹ ਬਿਲਕੁਲ ਜੇਲ੍ਹ ਦੇ ਬਾਹਰ ਦਾ ਦਰਵਾਜ਼ਾ ਹੈ ਔਰ ਇਸ ਵਕਤ ਮੈਂ ਖੜਾ ਜਿੱਥੇ shiromaniakalidal ਦੇ ਵਰਕਰਾਂ ਨੂੰ ਜੇਲ੍ਹ ਤੋਂ ਦੂਰ ਕੀਤਾ ਗਿਆ।
ਹੂੰ
ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਇੱਕ ਪਾਸੇ ਬੈਰੀਕੇਡ ਜਿਹੜਾ ਉਹ ਲੱਗਿਆ ਗਿਆ ਔਰ ਟਿੱਪਰ ਜਿਹੜੇ ਜਿਸ ਤਰੀਕੇ ਨਾਲ ਖੜੇ ਨੇ।
ਜੀ
ਤਾਂ ਇਸ ਵਕਤ ਇਹ ਤਸਵੀਰਾਂ ਨੇ, ਨਛੱਤਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਨਛੱਤਰ, ਕੀ ਕਹਿਣਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਉੱਥੋਂ ਪਰਾ ਕਰ ਦਿੱਤਾ ਗਿਆ, ਵਰਕਰਾਂ ਨੂੰ ਦੂਰ ਕਰ ਦਿੱਤਾ ਗਿਆ ਔਰ ਮੁੱਖ ਮੰਤਰੀ ਦੀ ਬੜੀ ਇੱਕ ਸਟੇਟਮੈਂਟ ਜਿਹੜੀ ਕਹਿ ਲਈਏ ਕਿ ਟਵੀਟ ਦੇ ਹਿਸਾਬ ਨਾਲ ਆਈ ਹੈ ਬਾਬਾ ਜੀ ਨੂੰ ਲੈ ਕੇ, ਕਿਵੇਂ ਵੇਖਿਆ ਜਾਵੇ?
ਕੱਲ ਤੁਸੀਂ ਇੱਥੇ ਸੀ ਜੀ, ਜਦੋਂ ਕੱਲ ਜਿਹੜੇ ਡੇਰਾ ਬਿਆਸ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਆਏ ਸੀਗੇ ਤੇ ਉਹਨਾਂ ਉਹ ਇੱਕ ਜੈਡ ਪ੍ਰੋਟੈਕਟੀ ਨੇ ਜੀ, ਤੇ ਉਹਨਾਂ ਦੀ ਸਿਕਿਉਰਿਟੀ ਸਾਰੀ ਜਿਹੜੀ ਸੀ ਉਹ ਬਾਹਰ ਖੜੀ ਕਰ ਦਿੱਤੀ ਸੀ ਤੇ ਉਹਨਾਂ ਦੀ ਗੱਡੀ ਬਾਬਾ ਜੀ ਦੀ ਸਿੱਧੀ ਅੰਦਰ ਚਲੇਗੀ। ਬਾਅਦ ਵਿੱਚ ਕੀ ਕੀਤਾ, ਜਦੋਂ ਉਹਨਾਂ ਨੇ ਬਾਹਰ ਆਉਣਾ ਸੀਗਾ ਤੇ ਜਿਹੜਾ ਮੀਡੀਆ ਸੀਗਾ ਉਹ ਸਰਕਾਰ ਨੇ ਆਪਣੀ ਸਕੀਮ ਦੇ ਨਾਲ ਮੀਡੀਆ ਅੰਦਰ ਭੇਜ ਦਿੱਤਾ। ਤੁਸੀਂ ਹੁਣ ਮੀਡੀਆ ਵਾਲਿਓ ਕੀ ਦੱਸੋ, ਅੱਜ ਤੁਹਾਨੂੰ ਉੱਥੇ ਜਾਣ ਦਿੱਤਾ ਜਾ ਰਿਹਾ ਜੀ?
ਅੱਛਾ, ਕਹਿੰਦੇ ਕਹਿੰਦੇ ਆਰਡਰ ਨੇ ਉੱਪਰੋਂ, ਕਹਿੰਦਾ ਨੇੜੇ ਤੇੜੇ ਵੀ ਨਹੀਂ ਲੱਗਣ ਦੇਣਾ, ਭਾਵੇਂ ਵਰਕਰ ਹੋਣ ਭਾਵੇਂ ਮੀਡੀਆ ਵਾਲੇ ਹੋਣ।
ਜਦੋਂ ਸਾਡੇ shiromaniakalidal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਨਾਭੇ ਜੇਲ੍ਹ ਦੇ ਵਿੱਚ ਸਰਦਾਰ BikramSinghMajithia ਜੀ ਨੂੰ ਮਿਲਣ ਆਉਂਦੇ ਸੀ, ਉਦੋਂ ਵੀ ਮਤਲਬ ਕੋਈ ਇਦਾਂ ਦਾ ਨਹੀਂ ਸੀ, ਮੀਡੀਆ ਨਹੀਂ ਆਉਂਦਾ ਸੀ, ਸਿਕਿਉਰਿਟੀ ਬਾਹਰ ਹੁੰਦੀ ਸੀ। ਸੇਮ ਹੀ ਕੱਲ੍ਹ ਇਦਾਂ ਸੀ। ਕੱਲ੍ਹ ਬੜੀ ਪਲੈਨਿੰਗ ਦੇ ਨਾਲ ਇਹਨਾਂ ਨੇ ਮੀਡੀਆ ਅੰਦਰ ਭੇਜਿਆ, ਫਿਰ ਅੱਜ ਵੀ ਭੇਜਣ, ਫਿਰ ਦੋਹਰਾਪਨ ਕਿਉਂ ਜੀ? ਅੱਜ ਵੀ ਮੀਡੀਆ ਨੂੰ ਉੱਥੇ ਡਿਊਟੀ ਤੱਕ ਭੇਜਣ, ਉੱਥੇ ਫਿਰ ਸਰਦਾਰ ਨੇ ਬਾਹਰ ਆਉਣਾ, ਫਿਰ ਪਤਾ ਲੱਗੂਗਾ ਜੀ। ਇਹ ਤਾਂ ਤੁਹਾਡੇ ਸ਼ਰੇਆਮ ਹੀ ਆ ਜੀ। ਦੇਖੋ ਨਾ, ਇੱਥੇ ਟਿੱਪਰ ਲਾਏ ਨੇ, ਬੈਰੀਕੇਡ ਲਾਏ ਨੇ, ਰੋਡ ਬੰਦ ਕੀਤੇ ਨੇ, ਵਰਕਰਾਂ ਨੂੰ ਖੜ੍ਹ ਨਹੀਂ ਦਿੱਤਾ ਜਾ ਰਿਹਾ ਜੀ। ਜੀ
ਵਰਕਰਾਂ ਦਾ ਹੌਸਲਾ ਕਿਸ ਹਿਸਾਬ ਦਾ ਹੈ? ਮਾਝੇ ਤੋਂ ਆਏ ਹੋ, ਲਗਾਤਾਰ ਮਾਝੇ ਵਾਲੇ ਲੋਕ ਪਹੁੰਚ ਰਹੇ ਨੇ ਇੱਥੇ।
ਬੜੀ ਗੁਰੂ ਸਾਹਿਬ ਦੀ ਕਿਰਪਾ ਜੀ, ਮਝੈਲ ਤੇ ਮਾਲਵੇ ਵਾਲੇ, ਦੁਆਬੇ, ਪੁਆਧੀ ਵਾਲੇ ਸਾਡੇ ਸਾਰੇ ਹੀ ਭਰਾ ਜਿਹੜੇ ਪੂਰੇ ਕਾਇਮ ਨੇ, ਚੜ੍ਹਦੀ ਕਲਾ ਦਾ ਜੀ। ਦੀਵਾਲੀ ਵਰਗਾ ਮਾਹੌਲ ਬਣਿਆ ਪਿਆ ਜੀ ਮਾਝੇ ਦੇ ਵਿੱਚ।
ਕਰਫਿਊ ਲੱਗਦਾ ਇੱਥੇ ਲੱਗਿਆ, ਕਿਉਂਕਿ ਬੈਰੀਕੇਡ ਜਿਸ ਹਿਸਾਬ ਨਾਲ ਨੇ, ਟਿੱਪਰ ਇੱਧਰਲੇ ਪਾਸੇ ਵੀ ਨੇ, ਟਿੱਪਰ ਇੱਧਰਲੇ ਪਾਸੇ।
ਗੁਰੂ ਸਾਹਿਬ ਕਿਰਪਾ ਕਰਨ, ਦੇਖਿਓ ਚੜ੍ਹਦੀ ਕਲਾ ਹੋ ਜਾਣੀ ਜੀ ਅੱਜ, ਬੱਲੇ ਬੱਲੇ।
ਦੇਖੋ, ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਵੀ ਮੌਜੂਦ ਨੇ ਸਾਡੇ ਨਾਲ। ਸੰਧੂ ਸਾਹਿਬ, ਹੌਲੀ ਹੌਲੀ ਕਾਫਲਾ ਵੱਧਦਾ ਜਾ ਰਿਹਾ ਅਕਾਲੀਆਂ ਦਾ।
ਕਾਫਲਾ ਤੇ ਕੱਲ੍ਹ ਹੀ ਤੁਸੀਂ ਸ਼ਾਮੀ ਵੇਖਿਆ ਹੋਣਾ, ਅੱਜ ਹਜ਼ਾਰਾਂ ਨੌਜਵਾਨ ਔਰ ਹਜ਼ਾਰਾਂ ਸੀਨੀਅਰ ਲੀਡਰ ਸਾਡੇ shiromaniakalidal ਦੇ, ਆਹ ਵੇਖ ਲਓ ਸੜਕਾਂ ਜਾਮ ਹੋਈਆਂ ਪਈਆਂ, ਇਹ ਸੜਕ ਤੇ ਟਾਵੀਂ ਟਾਵੀਂ ਟ੍ਰੈਫਿਕ ਹੁੰਦੀ ਆ। ਔਰ ਮੈਂ ਸਮਝਣਾ ਕਿ ਅੱਜ ਇੱਕ ਹੱਕ ਸੱਚ ਦੀ ਜਿੱਤ ਹੋਈ ਆ ਔਰ ਇਸ ਮਾਨਯੋਗ supremecourt ਦਾ, ਗੁਰੂ ਸਾਹਿਬ ਦਾ ਜਿੱਥੇ ਧੰਨਵਾਦ ਕਰਦੇ ਆ, ਉੱਥੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਪੰਜਾਬ ਦੀ ਖੇਤਰੀ ਪਾਰਟੀ shiromaniakalidal ਨੂੰ ਉੱਚਾ ਚੁੱਕਣ ਵਾਸਤੇ ਔਰ ਇਸ ਸਰਕਾਰ ਨੂੰ ਜਿਹੜਾ ਵਾ ਚੱਲਦਾ ਕਰਨ ਵਾਸਤੇ ਤਗੜੇ ਹੋ ਕੇ ਕੰਮ ਕਰੀਏ। ਸਰਦਾਰ BikramSinghMajithia ਨੂੰ ਅੱਜ ਇੱਕੋ ਗੱਲ ਦਾ ਖਮਿਆਜਾ ਭੁਗਤਣਾ ਪਿਆ ਕਿ ਸਰਕਾਰ ਦੀਆਂ ਨਾਕਾਮੀਆਂ ਦੱਸੀਆਂ। ਅੱਜ ਕੀ ਹੋ ਰਿਹਾ? ਲਾਅ ਐਂਡ ਆਰਡਰ ਕੋਈ ਨਹੀਂ ਆ, ਕਿਸਾਨੀ ਮਰ ਰਹੀ ਆ, ਨੌਜਵਾਨ ਫੇਲ ਹੋ ਗਿਆ, ਬੇਰੁਜ਼ਗਾਰ ਹੋ ਗਿਆ। ਅੱਜ ਵੇਖੋ ਹੋ ਕੀ ਰਿਹਾ ਪੰਜਾਬ ਦਾ ਹਾਲ।
ਕਾਨੂੰਨ ਵਿਵਸਥਾ ਤੇ ਪੁਲਿਸ ਬੜੀ ਲੱਗੀ ਹੈ, ਬਾਰ-ਬਾਰ ਕਹਿੰਦੀ ਕਾਨੂੰਨ ਵਿਵਸਥਾ, ਕਾਨੂੰਨ
ਵਿਵਸਥਾ ਕਾਹਦੀ ਆ? ਆਹ ਲੰਗਰ ਲਾਇਆ ਸਾਡੇ ਹਲਕਾ ਇੰਚਾਰਜ ਸਾਹਿਬ ਨੇ, ਲਾਲਕਾ ਜੀ ਨੇ, ਇਹ ਵੀ ਕਦੀ ਚੁੱਕ ਕੇ ਉੱਤੇ ਲਾ ਜਾਓ, ਉੱਤੇ ਲਾ ਜਾਓ। ਕੋਈ ਕੋਈ ਕਾਨੂੰਨ ਵਿਵਸਥਾ ਵਾਲੀ ਗੱਲ ਨਹੀਂ ਹੈਗੀ। ਕਾਨੂੰਨ ਵਿਵਸਥਾ ਤੇ ਉਹ ਵੇਖੋ ਜੋ ਰੋਜ਼ ਗੋਲੀਆਂ ਚੱਲ ਰਹੀਆਂ, ਨੌਜਵਾਨ ਮਰ ਰਹੇ ਆ, ਕਦੀ ਕਬੱਡੀ ਖਿਡਾਰੀ ਮਰ ਰਹੇ ਆ। ਸਾਡੀ ਨੌਜਵਾਨੀ ਤੋਂ ਲੋਕ ਬਾਹਰ ਨਿਕਲਣ ਨੂੰ, ਲੋਕ ਘਰਾਂ ਚੋਂ ਬਾਹਰ ਨਿਕਲਣ ਵਾਸਤੇ ਜਿਹੜੇ ਆ ਉਹ ਅੱਜ ਬਹੁਤ ਡਰ ਤੇ ਸਹਿਮ ਦੇ ਮਾਹੌਲ 'ਚ ਨੇ। ਸਰਕਾਰ ਨੂੰ ਬੇਨਤੀ ਮੈਂ ਕਰਦਾ, ਇਹ ਗੱਲਾਂ ਛੱਡੋ ਝੂਠੇ ਪਰਚਿਆਂ ਵਾਲੀਆਂ, ਲੋਕਾਂ ਨੂੰ ਸੰਭਾਲੋ ਜਿਨ੍ਹਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ ਔਰ ਸਤਾਈ ਦੇ ਵਿੱਚ ਤੁਹਾਡਾ ਲੋਕਾਂ ਨੇ ਉਹ ਹਾਲ ਕਰਨਾ, ਪਿੰਡਾਂ 'ਚ ਵੜਨ ਜੋਗਾ ਮਾੜਾ ਮੋਟਾ ਤੁਸੀਂ ਰਹਿ ਲਓ। ਇੰਨੀ ਗੱਲ ਮੈਂ ਸਰਕਾਰ ਨੂੰ ਅਪੀਲ ਕਰਦਾ।
ਨੌਜਵਾਨਾਂ 'ਚ ਕੀ ਉਤਸ਼ਾਹ ਹੈ ਜੀ?
ਦੇਖੋ, ਪੰਜਾਬ ਦਾ ਕੱਲਾ ਕੱਲਾ ਪੰਜਾਬ ਚੋਂ ਨੌਜਵਾਨ ਪੱਬਾਂ ਭਾਰ ਇੱਥੇ ਹੋਇਆ ਬੈਠਾ ਤੇ ਇਹ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਗਾ।
ਠੀਕ ਹੈ ਦਮਨ, ਲਗਾਤਾਰ ਆਪਣੀ ਗੱਲਬਾਤ ਜਾਰੀ ਰੱਖੋ। ਅਸੀਂ ਜਸਪ੍ਰੀਤ ਸਿੰਘ ਅਸ਼ਕ ਦਾ ਰੁਖ ਕਰ ਲੈਣੇ। ਜਸਪ੍ਰੀਤ, ਤੁਸੀਂ ਵੀ ਇਸ ਵਕਤ ਨਾਭਾ ਦੀ ਨਵੀਂ ਜੇਲ੍ਹ ਦੇ ਬਾਹਰ ਮੌਜੂਦ ਹੋ, ਕਿਸ ਤਰੀਕੇ ਦਾ ਮਾਹੌਲ ਤੁਹਾਡੇ ਆਸ-ਪਾਸ ਜੋ ਕਿ ਵੇਖਣ ਨੂੰ ਮਿਲ ਰਿਹਾ, ਕਿਉਂਕਿ ਕੁਝ ਹੀ ਸਮੇਂ ਦਾ ਹੋਰ ਇੰਤਜ਼ਾਰ ਹੈ ਜਦੋਂ ਕਿ BikramSinghMajithia ਨਾਭਾ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਗੇ? ਕਿਹੋ ਜਿਹਾ ਅਪਡੇਟ ਹੈ ਤੁਹਾਡੇ ਆਸ-ਪਾਸ, ਕਿਹੋ ਜਿਹਾ ਮਾਹੌਲ ਹੈ?
ਦੇਖੋ, ਬਿਲਕੁਲ ਅਸੀਂ ਗੇਟ ਤੇ ਹੀ ਮੌਜੂਦ ਆ। ਇਹ ਗੇਟ ਹੈ ਜਿੱਥੋਂ ਬਿਕਰਮ ਮਜੀਠੀਆ ਜਿਹੜੇ ਥੋੜੀ ਦੇਰ ਬਾਅਦ ਬਾਹਰ ਆਉਣ ਵਾਲੇ ਨੇ, ਤਾਂ ਇਹਦੇ ਬਾਹਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਜੀ।
ਤਕਰੀਬਨ ਸਾਰੇ ਪਾਸੇ ਤੁਸੀਂ ਦੇਖੋ ਕਿ ਇੰਤਜ਼ਾਮ ਨੇ ਜਿਹੜੇ ਪੁਲਿਸ ਦੇ ਲਾਏ ਗਏ ਨੇ। ਜਿਹੜੇ ਐਸਪੀ ਸਾਡੇ ਨਾਲ ਨੇ, ਐਸਪੀ live live ਹੈਗਾ ਆ, ਕਿਵੇਂ ਤੁਸੀਂ ਦੇਖ ਰਹੇ ਹੋ ਸਾਰਾ? ਲਗਾਤਾਰ ਸਿਕਿਉਰਿਟੀ ਵੀ ਲਾਈ ਗਈ ਹੈ, ਮਾਹੌਲ ਕਿਸ ਤਰੀਕੇ ਦਾ?
ਸਿਕਿਉਰਿਟੀ ਦੇ ਜਿਹੜੇ ਹੈਗੇ ਆ ਅਸੀਂ ਪੁਖਤਾ ਪ੍ਰਬੰਧ ਕੀਤੇ ਨੇ, ਪਰ ਸਿਕਿਉਰਿਟੀ ਜਿਹੜੀ ਹੈਗੀ ਹੈ ਟ੍ਰੈਫਿਕ ਰੈਗੂਲੇਟ ਤੇ ਕਿਸੇ ਪ੍ਰਕਾਰ ਦੀ ਲਾਅ ਐਂਡ ਆਰਡਰ ਦੀ ਸਮੱਸਿਆ ਨਾ, ਉਹਦੇ ਵਾਸਤੇ ਉਹਦਾ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਹੈਗਾ।
ਬਹੁਤ ਸਾਰੇ ਅਕਾਲੀ ਵਰਕਰ ਕਹਿ ਰਹੇ ਕਿ ਸਾਨੂੰ ਦੂਰ ਰੱਖਿਆ ਜਾ ਰਿਹਾ, ਇੱਥੇ ਤੱਕ ਪਹੁੰਚਣ ਨਹੀਂ ਦਿੱਤਾ। ਕਾਰਨ ਕੀ ਹੈਗਾ ਕਿ ਦੂਰ ਬੈਰੀਕੇਡਿੰਗ?
ਹਰ ਇੱਕ ਇੰਸਟੀਚਿਊਟ ਦੇ ਆਪਦਾ ਜਿਹੜਾ ਹੈਗਾ ਪ੍ਰੀਮਾਈਸਿਸ ਹੁੰਦੇ ਨੇ। ਜੇ ਆਪਾਂ ਇੱਧਰ ਵੇਖੀਏ ਜੇਲ੍ਹ ਹੈਗੀ ਹੈ ਤੇ ਦੂਸਰੇ ਪਾਸੇ ਜਿਹੜਾ ਹੈਗਾ ਰਿਫਾਈਨਰੀ ਹੈ, ਤੇ ਇਹਨਾਂ ਦੀ ਜਿਹੜੀ ਹੈਗੀ ਹੈ ਸੈਕਰੋਸੈਂਸੀ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ ਜੇਲ੍ਹ ਦੇ ਪ੍ਰਸਿੰਕਟ ਤੋਂ ਜਿਹੜਾ ਹੈਗਾ ਬਾਹਰ ਪ੍ਰਬੰਧ ਕੀਤੇ ਗਏ ਹੈਗੇ ਆ। ਪਬਲਿਕ ਨੇ ਜੇ ਇਕੱਠਾ ਹੋਣਾ ਬਾਹਰ ਇਕੱਠਾ ਹੋਏ, ਨਾ ਕਿ ਜੇਲ੍ਹ ਦੇ ਅੰਦਰ। ਧੰਨਵਾਦ।
ਸੋ ਬਿਲਕੁਲ ਇਹ ਐਸਪੀ ਸੀਗੇ ਇੱਥੇ ਸਿਟੀ ਦੇ ਜਿਹੜੇ ਗੱਲ ਕਰ ਰਹੇ ਸੀਗੇ, ਕਿਉਂਕਿ ਅੱਜ ਇੰਚਾਰਜ ਨੇ, ਇਹਨਾਂ ਕੋਲ ਸਿਕਿਉਰਿਟੀ ਜਿਹੜੀ ਲਾਈ ਗਈ ਹੈ।
ਜੀ
ਜੇਲ੍ਹ ਦਾ ਬਿਲਕੁਲ ਗੇਟ ਦੇਖੋ, ਗੇਟ ਬੰਦ ਹੈਗਾ, ਸਾਰੇ ਪਾਸੇ ਕੇਵਲ ਪੁਲਿਸ ਹੀ ਖੜੀ ਨਜ਼ਰ ਆ ਰਹੀ ਹੈ। ਪੁਲਿਸ ਖੜਨ ਦੇ ਨਾਲ ਨਾਲ ਬਿਲਕੁਲ ਦੂਰ ਜਿੱਥੇ ਬੈਰੀਕੇਡਿੰਗ ਕੀਤੀ ਗਈ, ਜਿੱਥੇ ਮੇਰੇ ਸਹਿਯੋਗੀ ਦਮਨ ਜਿੱਥੋਂ ਤੁਹਾਨੂੰ ਲਾਈਵ ਦਿਖਾ ਰਹੇ ਸੀ, ਬਿਲਕੁਲ ਉਹ ਦੂਰੋਂ ਤਸਵੀਰਾਂ ਨੇ ਜਿੱਥੇ ਬੈਰੀਕੇਡ ਲਾਏ ਹੋਏ ਨੇ, ਟਿੱਪਰ ਲਾਏ ਹੋਏ ਨੇ, ਟ੍ਰੈਫਿਕ ਇੱਥੇ ਜਾਮ ਹੋ ਰਿਹਾ। ਹਾਲਾਂਕਿ ਪੁਲਿਸ ਦਾਅਵਾ ਕਰ ਰਹੀ ਹੈ ਕਿ ਸਿਰਫ ਟ੍ਰੈਫਿਕ ਨੂੰ ਸਹੀ ਤਰੀਕੇ ਨਾਲ ਚਲਾਉਣ ਦੇ ਲਈ ਅਸੀਂ ਇਹ ਪ੍ਰਬੰਧ ਕਰ ਰਹੇ ਹਾਂ, ਪਰ ਤੁਸੀਂ ਦੇਖੋ ਕਿ ਹਾਲਾਤ ਕੀ ਬਣੇ ਹੋਏ ਨੇ। ਸਹੀ ਤਰੀਕੇ ਨਾਲ ਚਲਾਉਣ ਦੀ ਬਜਾਏ ਉਲਟਾ ਟ੍ਰੈਫਿਕ ਜ਼ਿਆਦਾ ਵਾਧਾ ਉਹ ਨਜ਼ਰ ਆ ਰਿਹਾ, ਟ੍ਰੈਫਿਕ ਨੂੰ ਵਧਾਇਆ ਗਿਆ ਹੈ ਜ਼ਿਆਦਾ।
ਹੂੰ
ਤਾਂ ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਦੇਖੋ, ਇਹ ਇੱਕ ਪਾਸੇ ਦਾ ਇਹ ਹਾਲ ਹੈ ਪਟਿਆਲੇ ਨੂੰ ਜਾਣ ਵਾਲੀ ਸੜਕ ਦਾ, ਜਿਹਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਦੂਜੇ ਪਾਸੇ ਨਾਭਾ ਜੇਲ੍ਹ ਦੇ ਬਾਹਰ ਦੀ ਤਸਵੀਰ ਇਹ ਹੈ ਕਿ ਹਰ ਥਾਂ ਤੇ ਜਿੱਥੇ ਵੀ ਤੁਸੀਂ ਨਜ਼ਰ ਮਾਰੋ ਤਾਂ ਲਗਾਤਾਰ ਪੁਲਿਸ ਦੀ ਨਫਰੀ ਨਜ਼ਰ ਆਏਗੀ, ਪੁਲਿਸ ਹੀ ਨਜ਼ਰ ਆਏਗੀ।
ਜੀ
ਕਰੀਬਨ ਇੱਥੇ ਕੇਵਲ ਜੇਲ੍ਹ ਦੇ ਗੇਟ ਦੇ ਉੱਤੇ ਹੀ ਸੌ ਤੋਂ ਵਧੇਰਾ ਪੁਲਿਸ ਕਰਮੀ ਆ ਜਿਹੜੇ ਉਹਨਾਂ ਨੂੰ ਡਿਊਟੀ ਤੇ ਲਾ ਦਿੱਤਾ ਗਿਆ। ਕੇਵਲ ਹੁਣ ਮੀਡੀਆ ਦੇ ਕਾਫੀ ਵਾਰ ਕਹਿਣ ਤੋਂ ਬਾਅਦ ਜਾ ਕੇ ਆਖਿਰਕਾਰ ਮੀਡੀਆ ਨੇ ਜਿਹੜਾ ਆ ਇੱਥੇ ਉਹਨਾਂ ਨੂੰ ਖੜਨ ਦੇ ਲਈ ਥੋੜਾ ਜਿਹਾ ਜਿਹੜੀ ਸਪੇਸ ਦਿੱਤੀ ਗਈ, ਉਹ ਵੀ ਸਾਈਡ ਤੇ ਖੜਨ ਦੇ ਲਈ।
ਜੀ
ਸੋ ਇਹ ਤਸਵੀਰ ਇਸ ਸਮੇਂ ਨਾਭਾ ਜੇਲ੍ਹ ਦੀ ਆ। ਇੱਥੋਂ ਇਹੀ ਗੇਟ ਹੈ ਜਿੱਥੋਂ ਬਿਕਰਮ ਮਜੀਠੀਆ ਨੇ ਬਾਹਰ ਨਿਕਲਣਾ।
ਹੂੰ
ਇਹੀ ਗੇਟ ਤੋਂ ਬਿਕਰਮ ਮਜੀਠੀਆ ਜਿਹੜੇ ਨੇ ਉਹ ਬਾਹਰ ਆਉਣਗੇ ਤੇ ਇੱਥੇ ਹੀ ਜਿਹੜਾ ਇੰਤਜ਼ਾਮ ਪੁਖਤਾ ਨੇ। ਇੱਥੋਂ ਦੂਰ ਰੱਖਿਆ ਗਿਆ, ਕਰੀਬਨ ਦੋ ਦੋ ਸੌ ਮੀਟਰ ਦੂਰ ਨੇ ਜਿਹੜੇ ਇੱਥੋਂ ਜਿੰਨੇ ਵੀ ਕਹੀਏ ਕਿ ਅਕਾਲੀ ਵਰਕਰ ਨੇ ਉਹਨਾਂ ਨੂੰ ਬੈਰੀਕੇਡਿੰਗ ਕੀਤੀ ਗਿਆ, ਦੋ ਦੋ ਸੌ ਮੀਟਰ ਦੂਰ ਰੱਖਿਆ ਗਿਆ ਹੈ ਤਾਂ ਕਿ ਉਹ ਨਜ਼ਦੀਕ ਜਿਹੜੇ ਨੇ ਉਹ ਨਾ ਆ ਸਕਣ। ਸੋ ਇਹ ਤਸਵੀਰ ਆ ਜਿਹੜੀ ਤੁਹਾਡੇ ਨਾਲ ਅਸੀਂ ਨਾਭਾ ਜੇਲ੍ਹ ਦੇ ਬਿਲਕੁਲ ਬਾਹਰ ਦੀ ਉਹ ਸਾਂਝੀ ਕਰ ਰਹੇ ਹਾਂ। ਇੱਧਰ ਜਿਸ ਪਾਸੇ ਵੀ ਤੁਸੀਂ ਨਜ਼ਰ ਮਾਰੋ, ਦੂਜੇ ਪਾਸੇ ਦੇਖੋ ਇੱਧਰ ਵੀ ਬੈਰੀਕੇਡ ਲਾਏ ਗਏ ਨੇ, ਇੱਧਰ ਵੀ ਟਿੱਪਰ ਜਿਹੜੇ ਖੜੇ ਨਜ਼ਰ ਆ ਰਹੇ ਨੇ, ਉੱਥੇ ਵੀ ਤਮਾਮ ਜਿਹੜੇ ਪੁਲਿਸ ਕਰਮੀ ਖੜੇ ਨਜ਼ਰ ਆ ਰਹੇ ਆ।
ਜੀ
ਕੁਝ ਕੁ ਜਿਹੜੇ ਨੇ ਆਗੂ ਜਿਹੜੇ ਨੇ ਇੱਥੇ ਪਹੁੰਚੇ ਵੀ ਨੇ। ਤੁਸੀਂ ਪਹੁੰਚੇ ਹੋ ਬੈਰੀਕੇਡ ਪਾਰ ਕਰ।
ਠੀਕ ਹੈ, ਠੀਕ ਹੈ ਜਸਪ੍ਰੀਤ, ਲਗਾਤਾਰ ਇਹ ਤਸਵੀਰਾਂ ਸਾਨੂੰ ਦਿਖਾਉਂਦੇ ਰਹੋ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸਦੇ ਕਿ ਸਾਡੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਜੋ ਕਿ ਅੰਮ੍ਰਿਤਸਰ ਤੋਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਮਨਿੰਦਰ ਦਾ ਵੀ ਰੁਖ ਕਰ ਲੈਂਦੇ ਹਾਂ। ਮਨਿੰਦਰ, ਤੁਹਾਡੇ ਆਸ-ਪਾਸ ਕਿਹੋ ਜਿਹਾ ਮਾਹੌਲ ਹੈ, ਕਿਉਂਕਿ ਤੁਸੀਂ ਇਸ ਵਕਤ ਮਾਝੇ ਦੇ ਵਿੱਚ ਮੌਜੂਦ ਹੋ ਤੇ ਮਾਝੇ ਦਾ ਜਰਨੈਲ ਲੰਬੀ ਉਡੀਕ ਤੋਂ ਬਾਅਦ ਜੋ ਕਿ ਅੱਜ ਰਿਹਾ ਹੋਣ ਜਾ ਰਿਹਾ ਹੈ, ਕਿਸ ਤਰੀਕੇ ਦਾ ਮਾਹੌਲ ਅੰਮ੍ਰਿਤਸਰ ਦੇ ਵਿੱਚ ਹੈ, ਕਿਸ ਤਰੀਕੇ ਦਾ ਮਾਹੌਲ ਜੋ ਕਿ ਇਸ ਵਕਤ ਮਾਝੇ ਦੇ ਵਿੱਚ ਬਣਿਆ ਹੋਇਆ ਹੈ?
ਆ ਬਿਲਕੁਲ, ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਸਥਿਤ ਇਸ ਰਿਹਾਇਸ਼ ਤੋਂ BikramSinghMajithia ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਇੱਥੇ ਸੰਨਾਟਾ ਛਾਇਆ ਹੋਇਆ ਸੀ, ਕਿਉਂਕਿ ਇਹ ਉਹ ਘਰ ਹੈ ਜੋ ਮਾਝੇ ਦੀ ਸਿਆਸਤ ਦਾ ਕੇਂਦਰ ਬਿੰਦੂ ਹੈ। ਇੱਥੇ ਜਦੋਂ BikramSinghMajithia ਮੌਜੂਦ ਹੋਣ ਤਾਂ ਇੰਨੀਆਂ ਕੁ ਰੌਣਕਾਂ ਹੁੰਦੀਆਂ ਕਿ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀਆਂ। ਇੱਥੇ ਸੈਂਕੜੇ ਲੋਕ ਹਮੇਸ਼ਾ ਉਹਨਾਂ ਨੂੰ ਮਿਲਣ ਦੇ ਲਈ ਪਹੁੰਚਦੇ ਨੇ, ਉਹਨਾਂ ਦੇ ਮਸਲੇ ਹੱਲ ਕੀਤੇ ਜਾਂਦੇ ਹੈ। ਅੱਜ ਹਰ ਪਾਸੇ ਖੁਸ਼ੀ ਹੈ ਔਰ ਇਹੋ ਕਾਰਨ ਹੈ ਕਿ ਨਾਭਾ ਜੇਲ੍ਹ ਦੇ ਬਾਹਰ ਪੂਰੇ ਪੰਜਾਬ ਤੋਂ BikramSinghMajithia ਦੇ ਸਮਰਥਕ ਜਾਂ ਅਕਾਲੀ ਆਗੂ ਪਹੁੰਚ ਰਹੇ ਨੇ। ਪਰ ਇਸ ਵੇਲੇ ਸਭ ਤੋਂ ਵੱਧ ਖੁਸ਼ ਆ ਰਿਹਾ ਹੈ, ਨਜ਼ਰ ਆ ਰਿਹਾ ਬਹਾਦਰ, ਜੋ BikramSinghMajithia ਦਾ ਨਿੱਜੀ ਸੇਵਾਦਾਰ ਹੈ, ਜੋ ਕਈ ਸਾਲਾਂ ਤੋਂ ਇਸ ਘਰ ਦੇ ਵਿੱਚ ਚਾਹ ਪਾਣੀ ਦੇ ਜਾਂ ਰਸੋਈ ਦਾ ਪ੍ਰਬੰਧ ਕਰਦਾ ਹੈ।
ਜੀ ਹੂੰ
ਬਹਾਦਰ, ਕਿੰਨੀ ਖੁਸ਼ੀ ਅੱਜ ਮਜੀਠੀਆ?
बड़ी खुशी है, हम तो बहुत खुश है।
खुश है बहुत बहुत।
तो अब अब यहाँ रौनक लगेगी।
साहब
पहले काफी देर से सन्नाटा छाया हुआ था,
जी सर, अब अभी खुश है हम लोग।
अब अब पूरी रौनक लगेगी यहाँ पे।
<laughs> क्या बोले साहब।
ਹਾਂਜੀ, ਕੀ ਕਹਿਣਾ ਚਾਹੋਗੇ? ਲੰਬੀ ਉਡੀਕ, ਸੱਤ ਮਹੀਨੇ ਬਾਅਦ ਹੁਣ ਜਾ ਕੇ ਰਿਹਾਈ ਹੋਣ ਜਾ ਰਹੀ ਹੈ। ਚੰਦ ਪਲਾਂ ਚ BikramSinghMajithia ਜੇਲ੍ਹ ਚੋਂ ਬਾਹਰ ਆਣਗੇ, ਕਿੰਨੀ ਖੁਸ਼ੀ ਹੈ?
ਖੁਸ਼ੀ ਦਾ ਤਾਂ ਕੋਈ ਪੈਮਾਨਾ ਨਹੀਂ ਹੈ। ਖੁਸ਼ੀ ਇੰਨੀ ਜ਼ਿਆਦੀ ਆ ਕਿ ਜੇ ਆਪਾਂ ਨੂੰ ਮਿਣ ਤੋਲ ਕੇ ਵੇਖੀਏ ਤੇ ਉਹ ਮਿਣੀ ਤੋਲੀ ਨਹੀਂ ਜਾਣੀ। ਪਰ ਅੱਜ ਇੱਕ ਇਤਿਹਾਸਕ ਦਿਨ ਆ, ਇੱਕ ਜੋ ਬਦੀ ਤੋਂ ਤੇ ਨੇਕੀ ਦੀ ਜਿੱਤ ਹੋਈ ਆ, ਇੱਕ ਸੱਚ ਸਾਹਮਣੇ ਆਇਆ ਲੋਕਾਂ ਦੇ। ਔਰ ਜੋ ਮੈਂ ਤਾਂ ਕਹੂੰਗਾ, ਵਾਰ-ਵਾਰ ਕਹੂੰਗਾ ਵੀ ਜੋ ਇਹ ਰਾਵਣ ਆ ਪੰਜਾਬ ਦਾ ਭਗਵੰਤ ਮਾਨ, ਇਹਦੇ ਅੱਜ ਮੂੰਹ ਤੇ ਚਪੇੜ ਵੱਜੀ ਆ। ਔਰ ਮਾਨਯੋਗ ਅਦਾਲਤ ਨੇ ਜੋ ਅੱਜ ਇਹ ਫੈਸਲਾ ਦਿੱਤਾ ਹੈ ਔਰ ਸੱਚ ਸਾਹਮਣੇ ਲਿਆਂਦਾ ਹੈ, ਉਹਦਾ ਕੋਟ ਕੋਟ ਧੰਨਵਾਦ ਆ। ਅੱਜ ਤੋਂ ਇੱਕ ਸਿਆਸੀ ਲਹਿਰ ਵੱਖਰੀ ਰੰਗਤ ਬਣ ਜਾਣੀ ਆ ਮਜੀਠਾ ਸਾਹਿਬ ਦੇ ਬਾਹਰ ਆਉਣ ਤੇ। ਔਰ ਅਕਾਲੀ ਦਲ ਜਿਹੜਾ ਇੰਨਾ ਜਿਹੜਾ ਵਧੀਆ ਲਹਿਰ ਬਾਨੀ ਆ, ਸੁਖਬੀਰ ਜੀ ਨੇ ਬਹੁਤ ਵਧੀਆ ਲਹਿਰ ਬਣਾਈ ਸੀ, ਪਰ ਹੁਣ ਹੋਰ ਜਿਹੜਾ ਬੜਾਵ ਮਿਲ ਰਿਹਾ ਹੈ ਉਹਦੇ ਵਿੱਚ ਭਗਵੰਤ ਮਾਨ ਨੂੰ ਪਤਾ ਲੱਗ ਜੂਗਾ। ਪਰ
ਨਹੀਂ, ਕਿੰਨੀ ਖੁਸ਼ੀ ਹੈ ਅੱਜ, ਕਿਸ ਤਰ੍ਹਾਂ ਸੈਲੀਬ੍ਰੇਟ? ਅਸੀਂ ਦੇਖਿਆ ਕਿ ਰਾਤ ਨੂੰ ਇਸੇ ਜਗ੍ਹਾ ਤੇ ਆਤਿਸ਼ਬਾਜ਼ੀ ਕੀਤੀ ਗਈ, ਭੰਗੜੇ ਪਾਏ ਗਏ ਔਰ ਕੱਲਾ ਇੱਥੇ ਨਹੀਂ, ਮਜੀਠੇ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਤਸਵੀਰਾਂ ਆਈਆਂ ਜਿੱਥੇ ਪਿੰਡ ਵਾਸੀਆਂ ਨੇ ਦੀਪਮਾਲਾ ਵੀ ਕੀਤੀ, ਆਤਿਸ਼ਬਾਜ਼ੀ ਵੀ ਕੀਤੀ।
ਹੂੰ ਜੀ
ਅੱਜ ਕਿੰਨੇ ਕੁ ਜਸ਼ਨ ਦੀ ਤਿਆਰੀ ਹੈ?
ਅੱਜ ਸਾਡੇ ਯੂਥ ਦੇ ਵਰਕਰ ਮਜੀਠੀਆ ਸਾਹਿਬ ਦੀ ਝਲਕ ਪਾਉਣ ਲਈ ਨਾਭਾ ਜੇਲ੍ਹ ਵਿੱਚ ਨਾਭੇ ਦੇ ਬਾਹਰ ਬੈਠ ਚੁੱਕੇ ਨੇ ਔਰ ਸਾਡਾ ਵਰਕਰ ਅੱਜ ਪੱਬਾਂ ਭਾਰ ਹੋ ਗਿਆ ਆ।
ਮੈਂ ਔਨ ਲੈ ਕੇ ਆਤਾ ਹੂੰ।
ਤੁਸੀਂ ਦੇਖੋਗੇ ਕਿ ਸਾਰੀ ਰਾਤ ਕੱਲ੍ਹ ਆਤਿਸ਼ਬਾਜ਼ੀ ਚੱਲ ਰਹੀ, ਦੀਵਾਲੀ ਵਰਗਾ ਮਾਹੌਲ ਬਣ ਗਿਆ ਸੀ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਯੂਥ ਨੂੰ ਮਜੀਠੀਆ ਸਾਹਿਬ ਨੇ ਹਮੇਸ਼ਾ ਦਿਲ ਨਾਲ ਲਾਇਆ ਤੇ ਅੱਜ ਯੂਥ ਦੀ ਵਾਰੀ ਸੀ।
ਹੂੰ
ਯੂਥ ਨੇ ਆਪਣੇ ਅੱਗੇ ਹੋ ਕੇ ਮੁੱਛਾਂ ਨੂੰ, ਜਿਹੜੀ ਮਜੀਠੀਆ ਸਾਹਿਬ ਮੁੱਛਾਂ ਨੂੰ ਵੱਟ ਦਿੰਦੇ ਸੀ ਨਾ, ਜਿਸ ਗੱਲ ਤੋਂ ਸਰਕਾਰ ਘਬਰਾਈ ਸੀ, ਅੱਜ ਉਹੀ ਪਲ ਵੇਖਣ ਨੂੰ ਯੂਥ ਉਤਾਵਲਾ ਹੋ ਗਿਆ ਆ। ਇਸ ਇਸ ਮੁੱਛਾਂ ਦੇ ਵੱਟ ਨੂੰ ਵੇਖਣ ਵਾਸਤੇ ਅੱਜ ਸਾਡਾ ਸਾਰਾ ਯੂਥ ਨਾਭੇ ਪਹੁੰਚ ਚੁੱਕਾ ਆ।
ਹੂੰ
ਜਿਹੜੀ ਮੁੱਛ ਤੋਂ ਭਗਵੰਤ ਮਾਨ ਸਿੰਘ ਡਰਦਾ ਸੀ ਨਾ, ਅੱਜ ਉਹ ਮੁੱਛ ਨੂੰ ਦੁਬਾਰਾ ਫਿਰ ਵੱਟ ਦਿੱਤੇ ਜਾਣੇ ਨੇ।
ਸਰਦਾਰ BikramSinghMajithia ਜਿੰਦਾਬਾਦ, ਸਰਦਾਰ BikramSinghMajithia ਜਿੰਦਾਬਾਦ।
ਜਿੰਦਾਬਾਦ।
ਕੀ ਪ੍ਰੋਗਰਾਮ ਲਿਖਿਆ ਜਾ ਰਿਹਾ ਹੈ? ਕਦੋਂ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚਣਗੇ BikramSinghMajithia? ਦੱਸਿਆ ਜਾ ਰਿਹਾ ਕਿ ਰੋਡ ਸ਼ੋਅ ਦੀ ਤਿਆਰੀ ਕੀਤੀ ਜਾ ਰਹੀ ਹੈ।
ਮੈਂ ਕਿਹਾ ਜੀ ਬਸ ਉਹਦੇ ਇੱਕ ਨਾ ਕਹਿਣ ਦੀ ਲੋੜ ਆ, ਤੇ ਜਿੱਦਣ ਉਹ ਤੁਰ ਪਿਆ ਉੱਥੋਂ ਸਾਡਾ ਜਰਨੈਲ ਆ, ਤੇ ਪੂਰੇ ਪੰਜਾਬ ਦੇ ਵਿੱਚ ਟ੍ਰੈਫਿਕ ਜਾਮ ਹੋਣੀ ਆ, ਪੂਰੇ ਪੰਜਾਬ ਦੇ। ਤੇ ਜੇ ਪੂਰੇ ਪੰਜਾਬ ਟ੍ਰੈਫਿਕ ਜਾਮ ਹੋਣੀ ਆ ਤੇ ਇਹ ਤੁਸੀਂ ਵੇਖ ਲਓ ਵੀ ਕਿੰਨਾ ਜ਼ਿਆਦਾ ਇਕੱਠ ਹੋਏਗਾ, ਬੇਹੱਦ ਇਕੱਠ ਹੋਏਗਾ। ਜੋ ਕੱਲ੍ਹ ਦੇ ਉਹਦੇ ਬਹੁਤ ਵੱਡੇ ਇਕੱਠ ਹੋ ਚੁੱਕਾ ਨਾਭੇ ਦੇ ਬਾਹਰ ਔਰ ਉੱਥੇ ਬੈਠੇ ਆ।
ਹਾਲਾਂਕਿ ਪਤਾ ਲੱਗ ਗਿਆ ਸੀ ਕਿ ਅੱਜ ਸਵੇਰੇ ਰਿਹਾ ਹੋਣਾ, ਪਰ ਅਸੀਂ ਰਾਤ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ, ਬੜੀ ਵੱਡੀ ਗਿਣਤੀ ਵਿੱਚ ਲੋਕ ਰਾਤ ਨੂੰ।
ਤਾਂ ਠੀਕ ਹੈ ਮਨਿੰਦਰ, ਲਗਾਤਾਰ ਆਪਣੀ ਗੱਲਬਾਤ ਜਾਰੀ ਰੱਖੋ। ਸਾਡੇ ਸਹਿਯੋਗੀ ਮਨਜੋਤ ਸਿੰਘ ਕੰਗ ਮੋਹਾਲੀ ਕੋਰਟ ਦੇ ਬਾਹਰੋਂ ਸਾਡੇ ਨਾਲ ਲਾਈਵ ਜੁੜੇ ਹੋਏ, ਉਹਨਾਂ ਦਾ ਵੀ ਰੁਖ ਕਰ ਲੈਂਦੇ ਹਾਂ। ਮਨਜੋਤ, ਅੱਜ ਮੋਹਾਲੀ ਕੋਰਟ ਦੇ ਬਾਹਰ ਤੁਸੀਂ ਮੌਜੂਦ ਹੋ, BikramSinghMajithia ਅੱਜ ਰਿਹਾ ਹੋਣ ਜਾ ਰਿਹਾ ਹੈ। ਹਾਲਾਂਕਿ ਮੋਹਾਲੀ ਕੋਰਟ ਦੇ ਵੱਲੋਂ ਜੋ ਕਿ ਅੱਜ ਸ਼ਰਤਾਂ ਵੀ ਤੈਅ ਕੀਤੀਆਂ ਜਾਣਗੀਆਂ, ਕਿਸ ਤਰੀਕੇ ਦਾ ਮਾਹੌਲ ਹੈ, ਕੀ ਤੁਹਾਡੇ ਕੋਲ ਅਪਡੇਟਸ ਨੇ?
ਕੁਝ ਹੀ ਸਮੇਂ ਦੇ ਵਿੱਚ ਜਿਹੜੇ ਬੇਲ ਬੌਂਡ ਨੇ ਉਹ ਫਾਈਲ ਕੀਤੇ ਜਾਣਗੇ ਔਰ ਜਿਹੜੇ ਕਿਉਂਕਿ ਮੋਹਾਲੀ ਕੋਰਟ ਦੇ ਵਿੱਚ ਹੀ ਪੂਰਾ ਟ੍ਰਾਇਲ ਚੱਲਿਆ ਸੀ, ਮੋਹਾਲੀ ਕੋਰਟ ਤੋਂ ਹੀ ਜਿਹੜਾ ਰਿਮਾਂਡ ਉਸ ਤੋਂ ਬਾਅਦ ਜੁਡੀਸ਼ੀਅਲ ਕਰ ਦਿੱਤਾ ਗਿਆ ਸੀ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਇਸ ਤੋਂ ਖਤਮ ਹੋਣਗੀਆਂ ਔਰ ਇੱਥੋਂ ਹੀ ਆਦੇਸ਼ ਜਿਹੜਾ ਉਹ ਨਾਭੇ ਜਿਹੜਾ ਜੇਲ੍ਹ ਦੇ ਵਿੱਚ ਭੇਜਿਆ ਜਾਣਾ, ਜਿਸ ਤੋਂ ਬਾਅਦ BikramSinghMajithia ਜਿਹੜੇ ਨੇ ਉਹ ਰਿਹਾ ਹੋਣਗੇ, ਕਿਉਂਕਿ ਜਿਹੜੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਕੁਝ ਹੀ ਸਮਾਂ ਪਹਿਲਾਂ ਆਪਣੇ ਸਾਥੀਆਂ ਦੇ ਨਾਲ ਇੱਥੇ ਪਹੁੰਚ ਕੇ ਜੋ ਕੱਲ ਪ੍ਰਕਿਰਿਆ ਅਧੂਰੀ ਸੀ ਜਾਂ ਫਿਰ ਜਿਹੜਾ ਆਰਡਰ ਸੀਗਾ ਉਸ ਨੂੰ ਲੈ ਕੇ ਜਿਹੜੀ ਅੱਜ ਗੱਲਬਾਤ ਹੋਈ ਹੈ ਔਰ ਕੁਝ ਹੀ ਸਮੇਂ ਦੇ ਵਿੱਚ ਵਿੱਚ ਪੂਰੇ ਬੇਲ ਬੌਂਡ ਭਰ ਕੇ ਜਿਹੜਾ ਹੈ ਉਹ ਇੱਥੋਂ ਜ਼ਮਾਨਤ ਦਿੱਤੀ ਜਿਹੜੀ ਹੈ ਉਹ ਅਗਲਾ ਆਦੇਸ਼ ਜਿਹੜਾ nabha ਜੇਲ੍ਹ ਤੱਕ ਪਹੁੰਚੇਗਾ, ਜਿਸ ਤੋਂ ਬਾਅਦ ਕਿਉਂਕਿ ਸਵੇਰ ਤੋਂ ਹੀ ਮਾਹੌਲ ਜਿਹੜਾ ਹੈ ਉਹ ਪੂਰਾ ਭਖਿਆ ਹੋਇਆ, ਜਿਸ ਤਰੀਕੇ ਦੇ ਨਾਲ ਸਾਡੇ ਸਹਿਯੋਗੀ ਵੱਖ-ਵੱਖ ਜਗ੍ਹਾ ਦੇ ਉੱਪਰ ਤਸਵੀਰਾਂ ਵੀ ਦਿਖਾ ਰਹੇ ਸੀ।
ਹੂੰ ਜੀ
ਸੋ ਉਸ ਦਾ ਵੀ ਜ਼ਿਕਰ ਜਿਹੜਾ ਜ਼ਰੂਰ ਇਸ ਅਦਾਲਤ ਦੇ ਵਿੱਚ ਕੀਤਾ ਜਾਣਾ ਕਿ ਅੱਜ ਜਦੋਂ ਰਿਹਾ ਹੋਣਾ ਤਾਂ ਉਸ ਤੋਂ ਪਹਿਲਾਂ ਪੁਲਿਸ ਦੀ ਜਿਹੜੀ ਤਸਵੀਰ ਹੈ ਉਹ ਕਿਸ ਤਰੀਕੇ ਦੀ ਰਹਿਣ ਵਾਲੀ ਸੀਗੀ, ਪੁਲਿਸ ਨੇ ਕਿਵੇਂ ਬੈਰੀਕੇਡ ਕੀਤੀ ਗਈ ਜਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇੱਥੇ ਅੰਦਰ ਜ਼ਰੂਰ ਗੱਲਬਾਤ ਜਿਹੜੀ ਆ ਉਹ ਚੱਲੇਗੀ। ਪਰ ਦੂਸਰੀ ਤਰਫ ਤੋਂ ਜਦੋਂ ਕੁਝ ਹੀ ਸਮੇਂ ਦੇ ਵਿੱਚ ਰਿਹਾਈ ਹੋਣੀ ਆ ਤਾਂ ਉਸ ਤੋਂ ਬਾਅਦ ਦੀ ਤਸਵੀਰ ਜਿਹੜੀ ਆ ਉਹ ਕੀ ਕੁਝ ਬਣਨ ਵਾਲੀ ਹੈ ਉਹ ਦੇਖਣਾ ਹੋਵੇਗਾ। ਜੀ ਕੁਲਵਿੰਦਰ।
ਹੂੰ ਤਾਂ ਬਿਲਕੁਲ ਮਨਜੋਤ, ਜਿਸ ਹਿਸਾਬ ਦੇ ਨਾਲ ਤੁਸੀਂ ਗੱਲਬਾਤ ਵੀ ਕੀਤੀ, ਐਡਵੋਕੇਟ ਕਲੇਰ ਇੱਥੇ ਪਹਿਲਾਂ ਹੀ ਪਹੁੰਚ ਚੁੱਕੇ ਨੇ, shiromaniakalidal ਦੇ ਸਮਰਥਕ ਵੀ ਜੋ ਕਿ ਇੱਥੇ ਮੋਹਾਲੀ ਕੋਰਟ ਦੇ ਬਾਹਰ ਨਜ਼ਰ ਆਉਣਗੇ, ਕਿਉਂਕਿ ਆਖਰਕਾਰ ਇੱਥੋਂ ਹੀ ਸਾਰਾ ਕੁਝ ਜਾਰੀ ਹੋਣਾ ਹੈ। ਕੀ ਕੁਝ ਅਪਡੇਟ ਹੈ? ਜਿਸ ਹਿਸਾਬ ਦੇ ਨਾਲ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਗਿਆਰਾਂ ਵਜੇ ਤੱਕ BikramSinghMajithia ਬਾਹਰ ਆ ਜਾਣਗੇ, ਮੋਹਾਲੀ ਕੋਰਟ ਤੱਕ ਇਹ ਸਾਰੀਆਂ ਚੀਜ਼ਾਂ ਕਦੋਂ ਤੱਕ ਪਹੁੰਚਣਗੀਆਂ?
ਆ ਦੇਖੋ ਕੁਲਵਿੰਦਰ, ਅੱਜ ਇਹ ਕਹਿਣਾ ਜਿਹੜਾ ਉਹ ਸਪਸ਼ਟ ਨਹੀਂ ਰਹੇਗਾ ਵੀ ਕਿੰਨੇ ਵਜੇ ਤੱਕ ਬਾਹਰ ਆਉਣਗੇ, ਪਰ ਹਾਲਾਂਕਿ ਇਹ ਜਿਹੜਾ ਜ਼ਰੂਰ ਕਿਹਾ ਜਾ ਰਿਹਾ ਕਿ ਲੰਚ ਤੋਂ ਪਹਿਲਾਂ ਰਿਹਾਈ ਹੋ ਸਕਦੀ ਹੈ, ਕਿਉਂਕਿ ਜੋ ਵੀ ਡਾਕੂਮੈਂਟੇਸ਼ਨ ਸੀਗੀ ਜਾਂ ਜੋ ਵੀ ਕਾਗਜ਼ਾਤ ਕੱਲ ਦੇ ਦੇਣੇ ਸੀਗੇ ਉਹ ਸਾਰੇ ਜਿਹੜੇ ਨੇ ਇੱਕ ਵੱਖਰੇ ਤੌਰ ਦੇ ਉੱਪਰ ਪਹੁੰਚਾ ਦਿੱਤੇ ਗਏ ਨੇ ਔਰ ਕੇਵਲ ਉਹੀ ਆਦੇਸ਼ ਜਿਹੜੇ ਨੇ ਹੁਣ ਜਿਹੜੇ ਮੋਹਾਲੀ ਕੋਰਟ ਤੋਂ ਜਿਹੜੇ ਜੱਜ ਨੇ ਉਹਨਾਂ ਦੇ ਜਿਹੜੇ ਆਦੇਸ਼ ਨੇ ਉਹ ਸਿੱਧਾ nabha ਜੇਲ੍ਹ ਦੇ ਵਿੱਚ ਪਹੁੰਚਣਗੇ, ਜਿਸ ਤੋਂ ਬਾਅਦ ਸਿੱਧਾ ਰਿਹਾਈ ਹੋਣੀ ਹੈ, ਕਿਉਂਕਿ ਜੋ ਪ੍ਰਕਿਰਿਆ ਕੱਲ ਦੀ ਜਿਹੜੀ ਜਿਸ ਦੇ ਵਿੱਚ ਰੋਕ ਲੱਗੀ ਸੀਗੀ ਕਿਉਂਕਿ ਆਰਡਰ ਆਉਣ ਦੇ ਵਿੱਚ ਦੇਰੀ ਹੋਈ ਜਾਂ ਫਿਰ ਹੋਰ ਬੇਲ ਬੌਂਡ ਜਿਹੜੇ ਭਰਨ ਤੇ, ਤਾਂ ਉਹ ਸਾਰੇ ਭਰ ਕੇ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਨੇ ਉਹ nabha ਜੇਲ੍ਹ ਤੱਕ ਪਹੁੰਚਣਗੇ, ਜਿਸ ਤੋਂ ਬਾਅਦ ਰਿਹਾਈ ਹੋਣੀ ਹੈ।
ਜੀ ਹੂੰ ਜੀ ਹੂੰ ਜੀ ਠੀਕ ਹੈ, ਠੀਕ ਹੈ, ਹੂੰ ਠੀਕ ਹੈ ਮਨਜੋਤ, ਬਹੁਤ ਬਹੁਤ ਸ਼ੁਕਰੀਆ।
ਜੀ ਕੁਲਵਿੰਦਰ।
ਸਾਡੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਅੰਮ੍ਰਿਤਸਰ ਤੋਂ ਜੁੜੇ ਹੋਏ ਸੀ। ਮਨਿੰਦਰ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤੇ nabha ਜੇਲ੍ਹ ਤੋਂ ਬਾਹਰੋਂ ਦਮਨ ਤੇ ਅਰਸ਼ ਸਾਡੇ ਨਾਲ ਜੋ ਜੁੜੇ ਹੋਏ ਸੀ। ਜਸਪ੍ਰੀਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਲਗਾਤਾਰ ਅਸੀਂ ਇੱਕ ਇੱਕ ਪਹਿਲੂ ਤੋਂ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕੁਝ ਹੀ ਸਮੇਂ ਬਾਅਦ ਜੋ ਕਿ BikramSinghMajithia ਬਾਹਰ ਆਉਣਗੇ, ਉਹਨਾਂ ਦੀ ਰਿਹਾਈ ਦਾ ਇੰਤਜ਼ਾਰ ਆਖਰਕਾਰ ਖਤਮ ਹੋਇਆ।